ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਸ਼ਰਟ ਤੋਂ ਇੱਕ ਨਵੀਂ ਚੀਜ਼ ਬਣਾਉਣੀ ਸਿਖਾਉਂਦੇ ਆ ਜੀ, ਜਿਹੜੀ ਕਿ ਆਪਣੇ ਬਹੁਤ ਹੀ ਕੰਮ ਆਊਗੀ। ਤੇ ਇਹਨੂੰ ਆਪਾਂ ਕਿਚਨ 'ਚ ਵੀ ਵਰਤ ਸਕਦੇ ਹਾਂ ਤੇ ਇਹਨੂੰ ਦੇਖੋ ਆਪਾਂ ਇਹੋ ਜਿਹੀ ਚੀਜ਼ ਹੈ, ਇਹਨੂੰ ਆਪਾਂ ਕਿਤੇ ਵੀ ਯੂਜ਼ ਕਰ ਸਕਦੇ ਆਂਗੇ। ਸਭ ਤੋਂ ਪਹਿਲਾਂ ਦੇਖੋ, ਆਪਣੇ ਘਰੇ ਕੋਈ ਪੁਰਾਣੀ ਸ਼ਰਟ ਪਈ ਹੈ, ਆਪਾਂ ਪੁਰਾਣੀ ਸ਼ਰਟ ਦਾ ਬਣਾ ਸਕਦੇ ਹਾਂ, ਨਹੀਂ ਤਾਂ ਦੇਖੋ ਆਪਾਂ ਕੋਈ ਵੀ ਕਿਸੇ ਵੀ ਕੱਪੜੇ ਦਾ ਬਣਾ ਸਕਦੇ ਹਾਂ ਜੀ। ਮੇਰੇ ਕੋਲੇ ਪਈ ਸੀ ਇਹ ਪੁਰਾਣੀ ਸ਼ਰਟ, ਆਪਾਂ ਪੁਰਾਣੀ ਸ਼ਰਟ ਦਾ ਬਣਾਉਣੇ ਆ ਜੀ ਇਸ ਤਰ੍ਹਾਂ। ਨਾਲੇ ਦੇਖੋ ਆਪਣੀ ਪੁਰਾਣੀ ਸ਼ਰਟ ਕੰਮ ਆ ਜੂਗੀ। ਇਸੇ ਤਰ੍ਹਾਂ ਆਪਾਂ ਉੱਪਰੋਂ ਕੱਟਤੀ, ਦੇਖੋ ਨੀਚੋਂ ਜਿਹੜੀ ਗਲਾਈ ਸੀ ਉਹ ਕੱਟਤੀ, ਆਪਾਂ ਸਿੱਧੀ ਸਿੱਧੀ ਸ਼ਰਟ ਕਰ ਲਈ ਜੀ। ਹੁਣ ਜਿਹੜੀ ਇਹ ਬਾਜੂ ਹੈ, ਬਾਜੂਆਂ ਨੂੰ ਆਪਾਂ ਦੋਨਾਂ ਨੂੰ ਕੱਟ ਕੇ ਸਿੱਧੇ ਸਿੱਧੇ ਪੀਸ ਆਪਾਂ ਦੋ ਇਹਦੇ ਵਿੱਚੋਂ ਲਵਾਂਗੇ ਇਸ ਤਰ੍ਹਾਂ। ਤੇ ਲਓ ਜੀ, ਪਹਿਲਾਂ ਆਪਾਂ ਦੋਨੇ ਪੀਸ ਕੱਟ ਲੈਂਦੇ ਹਾਂ। ਪੀਸ ਕੱਟਣ ਤੋਂ ਬਾਅਦ ਇਹਨੂੰ ਆਪਾਂ ਇੱਕੋ ਜਿੱਕੇ ਕੱਟ ਲਾਂਗੇ। ਦੇਖੋ ਤੁਸੀਂ ਇਹ ਵੱਡਾ ਛੋਟਾ ਆਪਾਂ ਆਪਣੇ ਹਿਸਾਬ ਨਾਲ ਬਣਾ ਸਕਦੇ ਹਾਂ ਜੀ, ਜਿਵੇਂ ਆਪਣੇ ਕੋਲੇ ਸ਼ਰਟ ਸੀ ਆਪਾਂ ਉਸ ਹਿਸਾਬ ਨਾਲ ਬਣਾ ਰਹੇ ਹਾਂਗੇ। ਤੇ ਲਓ ਜੀ, ਆਪਾਂ ਦੇਖੋ ਇਹ ਪੀਸ ਨੂੰ ਪਹਿਲਾਂ ਇਸ ਤਰ੍ਹਾਂ ਕਰ ਲਿਆ ਤੇ ਫਿਰ ਹੁਣ ਆਪਾਂ ਇਹਨੂੰ ਸਹੀ ਸਹੀ ਪੀਸ, ਚੌਰਸ ਚੌਰਸ ਪੀਸ ਇਹਦੇ ਵਿੱਚੋਂ ਕੱਢ ਲਾਂਗੇ। ਦੇਖੋ ਜਿਵੇਂ ਕਾਟ ਜੀ ਹੁੰਦੀ ਹੈ ਬਾਹਾਂ 'ਚ, ਉਸ ਹਿਸਾਬ ਨਾਲ ਸੀ ਆਪਾਂ ਇਹਦੇ ਬਿਲਕੁਲ ਚੌਰਸ ਪੀਸ ਕੱਢਾਂਗੇ। ਉੱਪਰੋਂ ਨੀਚੋਂ ਆਪਾਂ ਬਿਲਕੁਲ ਸਹੀ ਕਰ ਦਾਂਗੇ ਤੇ ਵਿਚਾਲੇ ਇਹਦੇ ਆਪਾਂ ਲਾਵਾਂਗੇ ਕੋਈ ਵੀ ਸ਼ੀਟ, ਜਿਵੇਂ ਆਪਣੇ ਕੋਲੇ ਕੋਈ ਬੋਰੀ ਪਈ ਹੈ, ਬੋਰੀ ਦਾ ਪੀਸ ਲਾ ਲਈਏ, ਜਾਂ ਆਪਣੇ ਘਰੇ ਦੇਖੋ ਥੈਲੇ ਹੁੰਦੇ ਸਬਜ਼ੀਆਂ ਵਾਲੇ, ਆਪਾਂ ਉਹਦਾ ਪੀਸ ਲਾ ਲਈਏ ਕੋਈ ਵੀ। ਇਹ ਥੋੜ੍ਹਾ ਜਿਹਾ ਆਪਾਂ ਜਿਵੇਂ ਬੇਸ ਵਾਸਤੇ ਚਾਹੀਦਾ ਇਹ ਆਪਾਂ ਨੂੰ। ਦੇਖੋ ਇਸ ਤਰ੍ਹਾਂ ਆਪਾਂ ਸੈਂਟਰ 'ਚ ਰੱਖ ਕੇ ਇਹ ਆਪਾਂ ਇੱਕ ਤਰ੍ਹਾਂ ਬੇਸ ਤਿਆਰ ਕਰਾਂਗੇ ਜੀ ਆਪਣਾ। ਲਓ ਜੀ, ਇਹਨੂੰ ਆਪਾਂ ਚਾਰੋਂ ਪਾਸੋਂ ਸੀਨਾ ਮਾਰ ਕੇ ਇਸ ਤਰ੍ਹਾਂ ਤਿਆਰ ਕਰ ਲਿਆ। ਉਸ ਤੋਂ ਬਾਅਦ ਦੇਖੋ ਜੀ, ਆਪਾਂ ਪੁੱਠਾ ਕਰਕੇ ਸਾਈਡਾਂ ਵਾਲੀਆਂ ਸੀਨਾਂ ਲਾਵਾਂਗੇ। ਸੀਨਾ ਲਾਉਣ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਹੁਣ ਆਪਾਂ ਇਹ ਪੀਸ ਲਗਾਵਾਂਗੇ। ਤੇ ਸਭ ਤੋਂ ਪਹਿਲਾਂ ਦੇਖੋ ਆਪਾਂ ਕੀ ਕਰਨਾ, ਜਿਵੇਂ ਬਟਨ ਲੱਗੇ ਹੋਏ ਨੇ, ਇੱਕ ਬਟਨ ਆਪਾਂ ਨੀਚੇ ਤੋਂ ਤੋਂ ਇੱਕ ਬਟਨ ਆਪਾਂ ਉੱਪਰੋਂ ਹਟਾ ਕੇ ਥੋੜ੍ਹੇ ਥੋੜ੍ਹੇ ਆਪਾਂ ਨਾ ਜਿਹੜੀਆਂ ਫੱਟੀਆਂ ਨੇਗੀਆਂ ਇਹਨਾਂ ਤੇ ਸੀਨ ਲਾ ਕੇ ਇਹਨੂੰ ਬੰਦ ਕਰ ਲਾਂਗੇ। ਜਿਵੇਂ ਦੇਖੋ ਚਾਰ ਕੁ ਇੰਚ ਆਪਾਂ ਸ਼ਰਟ ਵੱਡੀ ਹੈ, ਚਾਰ ਕੁ ਇੰਚ ਆਪਾਂ ਥੱਲੋਂ ਤੇ ਤਿੰਨ ਕੁ ਇੰਚ ਆਪਾਂ ਉਸ ਤਰ੍ਹਾਂ ਉੱਪਰੋਂ, ਤੇ ਦੋਨੇ ਸਾਈਡਾਂ ਆਪਾਂ ਇਸ ਤਰ੍ਹਾਂ ਹੀ ਬੰਦ ਕਰ ਲਾਂਗੇ ਜੀ ਇਸ ਤਰ੍ਹਾਂ। ਤੇ ਵਿਚਾਲੇ ਆਪਾਂ ਹੱਥ ਪਾਉਣ ਵਾਸਤੇ, ਜਿਵੇਂ ਵੀ ਆਪਾਂ ਚੀਜ਼ ਬਣਾ ਰਹੇ ਹਾਂ, ਵਿਚਾਲੇ ਆਪਾਂ ਸੈਂਟਰ 'ਚ ਖੁੱਲ੍ਹਾ ਰੱਖਣਾ ਓਪਨ, ਤਾਂ ਜੋ ਉੱਪਰੋਂ ਆਪਣਾ ਬੰਦ ਹੋ ਜੇ, ਨੀਚੋਂ ਆਪਾਂ ਦੇਖੋ ਜਿਹੜੀ ਚੀਜ਼ ਬਣਾ ਰਹੇ ਹਾਂ ਸੈਂਟਰ ਦੇ ਵਿੱਚੋਂ ਆਪਾਂ ਹੱਥ ਪਾ ਕੇ ਇਹ ਜਿਵੇਂ ਆਪਾਂ ਕੋਈ ਵੀ ਇਹ 'ਚ ਕੁਛ ਕੱਢਣਾ ਹੋਵੇ, ਕੁਛ ਧਰਨਾ ਹੋਵੇ, ਇਸ ਤਰ੍ਹਾਂ ਆਪਾਂ ਉਹ ਕਰ ਰੱਖਣਾ ਓਪਨ। ਲਓ ਜੀ, ਹੁਣ ਜਿਹੜਾ ਇੱਕ ਪੀਸ ਲੈਤਾ ਉਹਨੂੰ ਆਪਾਂ ਕੀ ਕਰਨਾ ਹੈਗਾ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹ ਦੇਖੋ ਮੈਂ ਛੇ ਕੁ ਇੰਚ ਚੌੜਾ ਤੇ ਛੇ ਕੁ ਇੰਚ ਲੰਬਾ ਐ ਪੀਸ ਲੈ ਲਿਆ ਤੇ ਇਹਨੂੰ ਮੈਂ ਐਂ ਕਰਕੇ ਦੇਖੋ ਟੱਕ ਲਾ ਲਏ ਦੋਨੇ ਸਾਈਡਾਂ ਤੇ ਆਪਾਂ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਦੂਜੇ ਪਾਸੇ ਫੋਲਡ ਕਰਕੇ ਦੂਜੇ ਪਾਸੇ ਟੱਕ ਲਾ ਲਾਂਗੇ ਜੀ ਇਸ ਤਰ੍ਹਾਂ। ਇਹ ਟੱਕ ਦੇ ਨਾਲ ਇਹ ਹੋਊਗਾ ਜੀ, ਦੇਖੋ ਇਹ ਤੇ ਆਪਾਂ ਟੱਕ ਲਾ ਲਏ। ਜਿਹੜੀ ਸ਼ਰਟ ਦਾ ਪੀਸ ਹੈ, ਦੇਖੋ ਇੱਕ ਸ਼ਰਟ ਦੇ ਸਾਈਡ ਤੇ ਫੱਟੀ ਆ ਗਈ, ਦੂਜੀ ਸਾਈਡ ਦੀਆਂ ਦੋਨੇ ਸੀਨਾਂ ਆ ਗਈਆਂ। ਇੱਕ ਸਾਈਡ ਤੇ ਆਪਾਂ ਫੱਟੀਆਂ ਵਾਲੀ ਪੀਸ ਦੇ ਸਾਹਮਣੇ ਆਪਾਂ ਨਿਸ਼ਾਨ ਲਾ ਲਾਂਗੇ। ਇਸੇ ਤਰ੍ਹਾਂ ਆਪਾਂ ਦੇਖੋ ਹੁਣ ਸਾਰੇ ਸੀਨ ਨਾਲ ਇੱਕ ਟੱਕ ਲਾਤਾ, ਦੂਜੀ ਸੀਨ ਨਾਲ ਦੂਜਾ ਟੱਕ ਲਾਤਾ, ਇਸ ਤਰ੍ਹਾਂ ਕਰਕੇ ਸੂਈਆਂ ਜੜ ਲਾਂਗੇ। ਉਸ ਤੋਂ ਬਾਅਦ ਦੇਖੋ ਵਿਚਾਲੇ ਜਿਹੜਾ ਥਾਂ ਬਚੂਗਾ ਜੀ, ਉੱਥੇ ਪਾਵਾਂਗੇ ਆਪਾਂ ਬਲ। ਜਿਸ ਤਰ੍ਹਾਂ ਆਪਣੇ ਬਲ ਪੈਣਗੇ, ਦੋ ਦੋ ਤਿੰਨ ਤਿੰਨ ਆਪਾਂ ਬਲ ਪਾ ਦਾਂਗੇ ਤੇ ਇਹਨੂੰ ਸਾਰੇ ਨੂੰ ਕਵਰ ਕਰ ਦਾਂਗੇ।
ਲਓ ਜੀ, ਨੀਚੋਂ ਹੀ ਸਾਰਾ ਤਿਆਰ ਹੋ ਗਿਆ। ਦੇਖੋ, ਇਸ ਤਰ੍ਹਾਂ ਹੀ ਵਲ ਪਏ ਨੇ ਤੇ ਆਪਣਾ ਸਾਰਾ ਪੀਸ ਹੈਗਾ ਜੀ। ਵਲ ਪਾਉਣ ਤੋਂ ਬਾਅਦ ਇਹਨੂੰ ਆਪਾਂ ਅਟੈਚ ਕਰਕੇ ਇਸ ਤਰ੍ਹਾਂ ਤਿਆਰ ਕਰ ਲਿਆ। ਹੁਣ ਆਪਣਾ ਰਹਿ ਗਿਆ ਜੀ ਉੱਪਰਲਾ ਪੀਸ। ਦੇਖੋ, ਉੱਪਰਲੇ ਪੀਸ ਨੂੰ ਆਪਾਂ ਕੀ ਕਰਨਾ, ਜਿਵੇਂ ਸਲਵਾਰ ਦੇ ਵਿੱਚ ਵਲ ਪਾਉਣੇ, ਆਪਾਂ ਇਸ ਤਰ੍ਹਾਂ ਚੋਣਾਂ ਪਾ ਲੈਣੀਆਂ ਨੇਗੀਆਂ ਘੁਮਾਉਂਦੇ ਹੋਏ ਸਾਰੇ ਪੀਸ ਤੇ। ਇਸੇ ਤਰ੍ਹਾਂ ਆਪਾਂ ਨੂੰ ਇੱਕ ਪੀਸ ਛੋਟਾ ਜਿਹਾ ਹੋਰ ਚਾਹੀਦਾ, ਉਹ ਆਪਾਂ ਲਵਾਂਗੇ ਜੀ ਉੱਪਰੋਂ। ਦੇਖੋ, ਇੱਥੋਂ ਨਾ ਆਪਾਂ ਸਾਈਡਾਂ ਜਿਹੜੀਆਂ ਬਚ ਗਈਆਂ ਤੀਰੇ ਕੋਲੋਂ, ਉੱਥੋਂ ਆਪਾਂ ਕਾਲਰਾਂ ਦੇ ਨੀਚੋਂ ਇਸ ਤਰ੍ਹਾਂ ਇੱਕ ਛੋਟਾ ਜਿਹਾ ਪੀਸ ਹੋਰ ਲੈ ਲਾਂਗੇ, ਇੱਕ ਸਾਈਡ ਤੋਂ ਉੱਧਰੋਂ ਅਤੇ ਦੂਜੀ ਸਾਈਡ ਤੋਂ ਇੱਧਰੋਂ, ਇਸ ਤਰ੍ਹਾਂ। ਇਹਨੂੰ ਆਪਾਂ ਪੀਸ ਲੈ ਕੇ ਦੋਨਾਂ ਨੂੰ, ਇਹਨੂੰ ਵੀ ਆਪਾਂ ਛੋਟਾ ਜਿਹਾ ਚੌਰਸ ਪੀਸ ਲੈ ਲਿਆ ਅਤੇ ਫਿਰ ਆਪਾਂ ਥੋੜ੍ਹਾ ਜਿਹਾ ਇਹਨੂੰ ਇੱਕ ਸ਼ੇਪ ਦੇਵਾਂਗੇ। ਦੇਖੋ, ਇਸ ਤਰ੍ਹਾਂ ਦੋਨੇ ਪੀਸਾਂ ਨੂੰ ਬਰੋਬਰ ਕਰਕੇ ਮੈਂ ਤੁਹਾਨੂੰ ਦੱਸਦੀ ਹਾਂ ਇਸ ਤਰ੍ਹਾਂ। ਅਤੇ ਦੇਖੋ, ਅਤੇ ਉੱਪਰਲੀ ਸਾਈਡ ਤੋਂ ਜਿਵੇਂ ਦੋ ਕੁ ਇੰਚ ਦੇ ਤੁਸੀਂ ਨਿਸ਼ਾਨ ਲਾ ਲਓ, ਦੋ ਇੰਚ ਦਾ ਜਿੱਥੋਂ ਨਿਸ਼ਾਨ ਲਾਇਆ ਉੱਥੋਂ ਇਸ ਤਰ੍ਹਾਂ ਰੇਵ ਨਿਸ਼ਾਨ ਲੈਣਾ ਉੱਪਰ ਨੂੰ ਤਿਕੋਣਾ। ਇਹ ਇਹ ਇਸ ਤਰ੍ਹਾਂ ਇੱਕ ਬਣ ਜਾਊ ਆਪਣੇ ਕੋਲੇ ਪੀਸ ਇਸ ਤਰ੍ਹਾਂ ਜੀ। ਉੱਪਰੋਂ ਖੂੰਜਾ ਆਜੂ, ਸਾਈਡਾਂ ਇਹਦੀਆਂ ਇਸ ਤਰ੍ਹਾਂ ਆ ਜਾਣਗੀਆਂ। ਉਸ ਤੋਂ ਬਾਅਦ ਇੱਕ ਛੋਟਾ ਜਿਹਾ ਕੱਪੜਾ ਲੈ ਕੇ ਉਹਦੀ ਬਣਾਵਾਂਗੇ ਜੀ ਆਪਾਂ ਲੁੱਪੀ। ਲੁੱਪੀ ਬਣਾਉਣ ਤੋਂ ਬਾਅਦ ਦੇਖੋ, ਆਪਾਂ ਇਸ ਤਰ੍ਹਾਂ ਲੁੱਪੀ ਬਣਾ ਦਿੰਦੀ ਹਾਂ। ਲੁੱਪੀ ਬਣਾਉਣ ਤੋਂ ਬਾਅਦ ਸੈਂਟਰ 'ਚ ਜਿਹੜਾ ਆਪਾਂ ਤਿਕੋਣਾ ਪੀਸ ਹੈ ਉੱਥੇ ਲਾ ਕੇ ਅਤੇ ਫਿਰ ਆਪਾਂ ਇਹਦੀਆਂ ਤਿੰਨ ਤਿੰਨੇ ਚਾਰੇ ਸਾਈਡਾਂ 'ਤੇ ਸੀਨਾ ਲਾ ਦਾਂਗੇ, ਨੀਚੋਂ ਆਪਾਂ ਉੱਪਰ ਰੱਖਾਂਗੇ। ਸੀਨਾ ਲਾਉਣ ਤੋਂ ਬਾਅਦ ਪਲਟਾ ਲਾਂਗੇ। ਪਲਟਾਉਣ ਤੋਂ ਬਾਅਦ ਇੱਕ ਬੈਠਵੀਂ ਸੀਨ ਇਹਦੇ ਉੱਤੇ ਆਪਾਂ ਹੋਰ ਲਗਾ ਦਾਂਗੇ। ਦੇਖੋ, ਬੈਠਵੀਂ ਸੀਨ ਲਗਾਉਣ ਤੋਂ ਬਾਅਦ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ, ਜਿਹੜਾ ਆਪਾਂ ਇਹ ਪੀਸ ਤਿਆਰ ਕੀਤਾ ਨਾ ਇਸ ਤਰ੍ਹਾਂ, ਦੇਖੋ, ਇਹਦੇ ਵਿੱਚ ਆਪਾਂ ਹੁਣ ਵਲ ਪਾ ਲੈਣੇ ਇਸ ਤਰ੍ਹਾਂ। ਵਲ ਪਾਉਣ ਤੋਂ ਬਾਅਦ ਆਪਾਂ ਇੰਨਾ ਕੁ ਤਿਆਰ ਕਰਨਾ ਜਿਹੜਾ ਕਿ ਆਪਣਾ ਇਹਦੇ ਨਾਲ ਇਹਦੇ ਇਹਦੇ ਜਿੰਨਾ ਬਚ ਜੇ, ਜਿਹੜਾ ਕਿ ਆਪਾਂ ਇਹ ਪੀਸ ਤਿਆਰ ਕੀਤਾ ਜੀ। ਦੇਖੋ, ਜਿਵੇਂ ਇਹਨੂੰ ਪੁੱਠਾ ਕਰ ਲਿਆ, ਇਹ ਪੀਸ ਨੂੰ ਇਹਦੇ ਵਿੱਚ ਅੰਦਰ ਰੱਖ ਲਿਆ ਇਸ ਤਰ੍ਹਾਂ ਹੀ, ਐਂ ਦੇਖੋ। ਅਤੇ ਇਹ ਪੀਸ ਨੂੰ ਆਪਾਂ ਇਸ ਤਰ੍ਹਾਂ ਘੁਮਾਉਂਦੇ ਹੋਏ ਸੀਨ ਮਾਰਨੀ ਹੈ। ਜੇ ਆਪਾਂ ਨੂੰ ਲੂਜ ਲੱਗੂਗਾ ਤਾਂ ਆਪਾਂ ਇੱਕ ਦੋ ਵਲ ਆਪਾਂ ਇਹਦੇ ਵਿੱਚ ਹੋਰ ਪਾ ਕੇ ਇਹਨੂੰ ਐਡਜਸਟ ਕਰਕੇ ਇਹਦੇ ਮੁਤਾਬਕ ਹੀ ਆਪਾਂ ਸੀਨ ਮਾਰ ਕੇ ਇਹਨੂੰ ਫਿੱਟ ਕਰ ਦੇਣਾ ਹੈਗਾ। ਉਸ ਤੋਂ ਬਾਅਦ ਦੇਖੋ, ਆਪਾਂ ਬਟਨ ਖੋਲ੍ਹ ਕੇ ਇਹਨੂੰ ਪਲਟਾ ਲਾਂਗੇ। ਬਟਨ ਖੋਲ੍ਹ ਕੇ ਪਲਟਾਉਣ ਤੋਂ ਬਾਅਦ ਇਹ ਆਪਣੇ ਕੋਲ ਆਰਗੇਨਾਈਜ਼ਰ ਬਣ ਕੇ ਤਿਆਰ ਹੋ ਗਿਆ ਜੀ। ਇਹ ਆਪਾਂ ਦੇਖੋ ਰਸੋਈ ਦੇ ਵਿੱਚ ਜਿਵੇਂ ਪੋਣੇ ਵਗੈਰਾ, ਆਪਾਂ ਖਾਸ ਕਰਕੇ ਆਪਣੇ ਪੋਣੇ ਨਾ ਇੱਧਰ ਉੱਧਰ ਰੁਲਦੇ ਰਹਿੰਦੇ ਨੇ, ਆਪਾਂ ਇਹ ਪੋਣੇ ਪਾ ਕੇ ਰਸੋਈ ਦੇ ਵਿੱਚ ਕਿਵੇਂ ਮਰਜ਼ੀ ਰੱਖ ਸਕਦੇ ਹਾਂ ਜੀ। ਦੇਖੋ ਤੁਸੀਂ, ਇਹ ਬਹੁਤ ਹੀ ਵਧੀਆ ਬਣਿਆ। ਜਿਵੇਂ ਸ਼ਰਟ ਦਾ ਬਣਾਇਆ, ਸ਼ਰਟ ਦੇ ਦੇਖੋ ਆਪਾਂ ਬਟਨ ਲੱਗੇ ਹੋਏ ਸੀ, ਆਪਾਂ ਨੂੰ ਹੋਰ ਵੀ ਕੁਛ ਕਰਨ ਦੀ ਲੋੜ ਨਹੀਂ ਪਈ। ਜੇ ਆਪਾਂ ਕੱਪੜੇ ਦਾ ਬਣਾਵਾਂਗੇ, ਉੱਥੇ ਆਪਾਂ ਜਿੱਪ ਲਾ ਸਕਦੇ ਹਾਂ। ਇਸੇ ਤਰ੍ਹਾਂ ਦੇਖੋ, ਆਪਣੇ ਕੋਲੇ ਜਿਹੜਾ ਪੀਸ ਹੋਰ ਬਚ ਗਿਆ ਇੱਕ ਥੋੜ੍ਹਾ ਜਿਹਾ, ਦੇਖੋ ਤੁਸੀਂ ਇਹ 'ਤੇ ਕਿਵੇਂ ਵੀ ਮਰਜ਼ੀ ਆਪਾਂ ਚੀਜ਼ ਪਾ ਸਕਦੇ ਹਾਂ ਜੀ। ਆਪਾਂ ਇਹਦੇ ਵਿੱਚ ਜਰਾਬਾਂ, ਰੁਮਾਲਾਂ ਵੀ ਪਾ ਸਕਦੇ ਹਾਂ। ਹੁਣ ਆਪਣੇ ਕੋਲੇ ਬਚ ਗਿਆ ਇੱਕ ਇਹ ਛੋਟਾ ਜਿਹਾ ਪੀਸ ਹੋਰ, ਜਿੱਥੇ ਕਫ ਲੱਗੇ ਹੋਏ ਸੀ, ਉੱਥੋਂ ਆਪਾਂ ਸੀਨ ਮਾਰਨ ਤੋਂ ਬਾਅਦ ਇੱਕ ਬਣਾਵਾਂਗੇ ਜੀ ਆਪਾਂ ਝੋਲਾ, ਛੋਟਾ ਜਿਹਾ ਝੋਲਾ ਬਣਾਉਣਾ। ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਝੋਲਾ ਆਪਾਂ ਕਿਵੇਂ ਬਣਾ ਰਹੇ ਹਾਂ।
ਲਓ ਜੀ, ਹੁਣ ਆਪਾਂ ਸਾਈਡਾਂ ਤੋਂ ਸੀਨ ਮਾਰ ਕੇ ਇਸ ਤਰ੍ਹਾਂ ਤੇ ਦੋ ਦੋ ਇੰਚ ਦੇ ਆਪਾਂ ਨਿਸ਼ਾਨ ਲਾਤੇ, ਦੋ ਇੰਚ ਚੌੜਾ ਤੇ ਦੋ ਇੰਚ ਲੰਬਾ। ਇਸ ਤਰ੍ਹਾਂ ਨਿਸ਼ਾਨ ਮਾਰ ਕੇ ਲਾ ਕੇ ਆਪਾਂ ਪੀਸ ਕੱਟ ਲਿਆ। ਪੀਸ ਕੱਟਣ ਤੋਂ ਬਾਅਦ ਆਪਾਂ ਸਾਈਡਾਂ ਵਾਲੀਆਂ ਸਿਲਾਈਆਂ ਲਾਵਾਂਗੇ। ਚਲੋ, ਸਾਈਡਾਂ ਵਾਲੀਆਂ ਸਿਲਾਈਆਂ ਲਾਉਣ ਤੋਂ ਬਾਅਦ ਆਪਣੇ ਕੋਲ ਇੱਕ ਨਿੱਕਾ ਜਿਹਾ ਛੋਟਾ ਜਿਹਾ ਇੱਕ ਥੈਲਾ ਬਣ ਕੇ ਤਿਆਰ ਹੋ ਜੂ। ਦੇਖੋ, ਜਿਵੇਂ ਆਪਾਂ ਰਸੋਈ ਦੇ ਵਿੱਚ ਰੱਖਣਾ ਹੋਵੇ, ਆਪਾਂ ਕੋਈ ਬਿੱਲ ਵਗੈਰਾ ਪਾਉਣੇ ਹੁੰਦੇ ਨੇ, ਕੋਈ ਬਿਜਲੀ ਦਾ ਆ ਗਿਆ, ਕੋਈ ਵਾਟਰ ਬਾਕਸ ਦਾ ਆ ਗਿਆ, ਕੋਈ ਦੇਖੋ ਹੋਰ ਬਿੱਲ ਹੁੰਦੇ ਆ ਜੀ, ਕੋਈ ਵਾਈਫਾਈ ਦੇ ਆ ਗਏ, ਕੋਈ ਕਿਸ ਤਰ੍ਹਾਂ, ਆਪਾਂ ਥੋੜ੍ਹੇ ਮੋਟੇ ਪੈਸੇ ਪਾ ਕੇ ਵੀ ਇਸ ਤਰ੍ਹਾਂ ਆਪਾਂ ਸਟੈਪ ਬਣਾ ਕੇ ਉੱਪਰ ਲਾ ਦਾਂਗੇ ਅਤੇ ਇਹਨੂੰ ਆਪਾਂ ਦੇਖੋ ਇਸ ਕੰਮ ਵਾਸਤੇ ਵਰਤ ਸਕਦੇ ਹਾਂ। ਰਸੋਈ ਦੇ ਵਿੱਚ ਆਪਾਂ ਕਿਵੇਂ ਮਰਜ਼ੀ ਲਾ ਸਕਦੇ ਹਾਂ ਜੀ ਇਹਨੂੰ। ਇਹ ਬਹੁਤ ਹੀ ਵਧੀਆ ਛੋਟਾ ਜਿਹਾ ਆਪਣਾ ਇੱਕ ਥੈਲਾ ਬਣ ਕੇ ਤਿਆਰ ਹੋ ਗਿਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਇਸੇ ਤਰ੍ਹਾਂ ਦੇਖੋ, ਮੈਂ ਤੁਹਾਨੂੰ ਇਹ ਪੌਣੇ ਪਾ ਕੇ ਦਿਖਾਉਣੀ ਆ ਜੀ ਕਿ ਆਪਾਂ ਇਹਨੂੰ ਪੌਣੇ ਜਾਂ ਆਪਾਂ ਰਮਾ ਅਲਮਾਰੀ ਦੇ ਵਿੱਚ ਰੱਖਣਾ ਹੋਵੇ ਜਰਾਬਾਂ ਜਾਂ ਦੇਖੋ ਰੁਮਾਲਾਂ, ਜਾਂ ਆਪਾਂ ਵੱਡਾ ਬਣਾਈਏ ਤਾਂ ਛੋਟੇ ਬੱਚਿਆਂ ਦੇ ਕੱਪੜੇ ਪਾ ਕੇ ਵੀ ਆਪਾਂ ਰੱਖ ਸਕਦੇ ਹਾਂ। ਲਓ ਜੀ, ਕਿੰਨਾ ਸੋਹਣਾ ਦੇਖੋ ਆਪਣਾ ਇਹ ਬਣ ਕੇ ਤਿਆਰ ਹੋ ਗਿਆ। ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਇਹ ਵੀ ਆਪਣਾ ਝੋਲਾ ਬਹੁਤ ਸੋਹਣਾ ਬਣ ਗਿਆ ਨਿੱਕਾ ਜਿਹਾ। ਅਤੇ ਇਸੇ ਤਰ੍ਹਾਂ ਦੇਖੋ ਆਪਾਂ ਇਹ ਕੱਪੜੇ ਦਾ ਬਣਾਇਆ ਹੋਇਆ, ਪਰਦੇ ਵਾਲੇ ਕੱਪੜੇ ਦਾ, ਇਹ 'ਤੇ ਲਗਾਈ ਹੈ ਜੀ ਮੈਂ ਜਿੱਪ। ਇਹ ਦੇਖੋ ਮੈਂ ਰਸੋਈ 'ਚ ਪੌਣੇ ਪਾ ਕੇ ਆਪਣੀ ਰਸੋਈ ਵਿੱਚ ਰੱਖਿਆ ਹੋਇਆ। ਵੀਡੀਓ ਵਧੀਆ ਲੱਗੀ ਤਾਂ ਲਾਈਕ।